ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਅੱਜ ਖੇਤ ਵਿੱਚ ਪਹੁੰਚੇ ਹਾਂ ਕਣਕ ਦੇ। ਤੁਸੀਂ ਕਣਕ ਦੇਖ ਰਹੇ ਹੋ ਇਸ ਟਾਈਮ, ਜਿਹਦੇ ਵਿੱਚ ਯੂਰੀਆ ਦਾ ਕੋਈ ਪ੍ਰਯੋਗ ਨਹੀਂ ਕੀਤਾ, ਬਿਨਾਂ ਰੇਹ ਸਪਰੇਅ ਤੋਂ, ਜਿਹਨੂੰ ਆਪਾਂ ਕਹਿੰਦੇ ਹਾਂ ਆਰਗੈਨਿਕ ਕਰੀਏ ਪ੍ਰੋਡਕਟਾਂ ਨਾਲ। ਹਾਈਟ, ਗਰੋਥ ਬਿਲਕੁਲ ਸੇਮ ਹੈ ਜਿਵੇਂ ਆਮ ਆਪਾਂ ਦੂਜੀ ਕਣਕ ਦੀ ਹੁੰਦੀ ਹੈ। ਆਹ ਤੁਸੀਂ ਵੱਟ ਤੋਂ ਦੇਖ ਸਕਦੇ ਹੋ ਸੱਜੇ ਹੱਥ ਨੂੰ, ਇਹ ਵਾਲੀ ਕਣਕ ਯੂਰੀਆ ਵਾਲੀ ਫਰਟੀਲਾਈਜ਼ਰ ਨਾਲ ਕਰੀ ਹੋਈ ਕਣਕ ਹੈ ਬਈ। ਤੇ ਇੱਧਰਲੀ ਵੱਟ ਤੋਂ ਤੁਹਾਡੇ ਖੱਬੇ ਹੱਥ ਨੂੰ ਜੇ ਦੇਖੋਗੇ ਤਾਂ ਤੁਸੀਂ ਦੋਨੇ ਇੱਕੋ ਜਿਹੀਆਂ ਫਸਲਾਂ ਦੇਖੋਗੇ ਤੇ ਜਿਹਦੇ ਵਿੱਚ ਕੋਈ ਪ੍ਰਯੋਗ ਨਹੀਂ ਕੀਤਾ ਗਿਆ। ਹਾਈਟ, ਗਰੋਥ ਬਹੁਤ ਸੋਹਣੀ ਹੈ। ਜਿਹੜੇ ਲੋਕ ਕਹਿ ਦਿੰਦੇ ਨੇ ਭਾਈ ਬਿਨ ਯੂਰੀਆ ਦੇ ਸਪਰੇਅ ਤੋਂ, ਬਿਨ ਫਰਟੀਲਾਈਜ਼ਰ ਤੋਂ ਕੋਈ ਚੀਜ਼ ਨਹੀਂ ਹੁੰਦੀ, ਹੋ ਸਕਦੀ ਹੈ ਵੀਰ, ਕਰਨ ਵਾਲੇ ਚਾਹੀਦੇ ਆ। ਜੇ ਕਰਾਂਗੇ ਤਾਂ ਬਹੁਤ ਕੁਛ ਹੋ ਸਕਦਾ ਹੈ। ਆਹ ਤੁਹਾਡੇ ਸਾਹਮਣੇ ਰਿਜ਼ਲਟ ਹੈ ਜੀ, ਦੇਖ ਸਕਦੇ ਹੋ ਤੁਸੀਂ।